ਮੇਰੇ ਵੱਲੋਂ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ, ਅੱਜ ਇੱਕ ਮੈਂ ਨਵਾਂ ਗੀਤ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਈ ਹਾਂ ਔਰ ਤੁਹਾਡੇ ਅੱਗੇ ਇੱਕ ਬੇਨਤੀ ਕਰਦੀ ਹਾਂ ਕਿ ਪਲੀਜ਼ ਅਗਰ ਗੀਤ, ਘੋੜੀ ਜਾਂ ਸੁਹਾਗ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਕਾਫੀ ਮੁਸ਼ਕਿਲ ਤੋਂ ਬਾਅਦ ਆਪਾਂ ਗੀਤ ਇੱਧਰੋਂ ਭੈਣਾਂ ਕੁਝ ਭੇਜਦੀਆਂ ਹਨ, ਕੁਝ ਬੁੱਕਸ ਤੋਂ ਕਿਤੇ ਲੈ ਕੇ ਇਕੱਠੇ ਕਰਕੇ ਉਹਨਾਂ ਨੂੰ ਜੋੜ ਕੇ ਫਿਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਹਾਂ। ਅਤੇ ਅਗਰ ਤੁਹਾਡੇ ਕਮੈਂਟ ਆਉਂਦੇ ਹਨ ਤਾਂ ਬੜੀ ਖੁਸ਼ੀ ਹੁੰਦੀ ਹੈ ਜੀ। ਲਓ, ਆਪਾਂ ਸ਼ੁਰੂ ਕਰਦੇ ਹਾਂ ਜੀ ਗੀਤ। ਢਲ ਪਰਛਾਵੇਂ ਕੱਤਦੀ ਸੱਸੀ ਨੇ ਪੂਣੀਆਂ ਖੋਹ ਲਈਆਂ ਵੇ। ਢਲ ਪਰਛਾਵੇਂ ਕੱਤਦੀ ਸੱਸੀ ਨੇ ਪੂਣੀਆਂ ਖੋਹ ਲਈਆਂ ਵੇ। ਵੇ ਅੰਮਾ ਜਾਇਆ ਪੂਣੀਆਂ ਖੋਹ ਲਈਆਂ ਵੇ। ਦੇਈਂ ਨੀ ਸੱਸੇ ਪੂਣੀਆਂ, ਮੇਰਾ ਵੀਰ ਤਾਂ ਰੁੱਸ ਕੇ ਓ ਜਾਂਦਾ। ਦੇਈਂ ਨੀ ਸੱਸੇ ਪੂਣੀਆਂ, ਮੇਰਾ ਵੀਰ ਤਾਂ ਰੁੱਸ ਕੇ ਓ ਜਾਂਦਾ ਨੀ, ਮੇਰਾ ਵੀਰ ਤਾਂ ਰੁੱਸ ਕੇ ਓ ਜਾਂਦਾ। ਜਾਂਦਾ ਤਾਂ ਨੂੰਹੇ ਜਾਣ ਦੇ, ਤੇਰੇ ਵੀਰ ਦੀ ਹੋਈ ਐ ਬਲਾ ਕੁੜੇ, ਤੇਰੇ ਵੀਰ ਦੀ ਹੋਈ ਐ ਬਲਾ ਕੁੜੇ। ਜਾਂਦਾ ਤਾਂ ਨੂੰਹੇ ਜਾਣ ਦੇ, ਤੇਰੇ ਵੀਰ ਦੀ ਹੋਈ ਐ ਬਲਾ ਕੁੜੇ, ਤੇਰੇ ਵੀਰ ਦੀ ਹੋਈ ਐ ਬਲਾ ਕੁੜੇ। ਚਾਰੇ ਗਲੀਆਂ ਰੋਕ ਲੂੰ, ਵੀਰਾ ਲੰਘ ਜਾਊਗਾ ਕਿਹੜੇ ਰਾਹ ਨੀ, ਵੀਰਾ ਲੰਘ ਜਾਊਗਾ ਕਿਹੜੇ ਰਾਹ ਨੀ।
ਚਾਰੇ ਗਲੀਆਂ ਰੋਕ ਲੂੰ, ਵੀਰਾ ਲੰਘ ਜਾਊਗਾ ਕਿਹੜੇ ਰਾਹ ਨੀ, ਵੀਰਾ ਲੰਘ ਜਾਊਗਾ ਕਿਹੜੇ ਰਾਹ ਨੀ। ਚਾਰੇ ਗਲੀਆਂ ਰੋਕ ਲਈਂ ਭੈਣੇ, ਲੰਘ ਜਾਊਂਗਾ ਘੋੜੇ ਚੜ੍ਹਿਆ ਨੀ, ਭੈਣੇ ਲੰਘ ਜਾਊਂਗਾ ਘੋੜੇ ਚੜ੍ਹਿਆ ਨੀ। ਚਾਰੇ ਗਲੀਆਂ ਰੋਕ ਲਈਂ ਭੈਣੇ, ਲੰਘ ਜਾਊਂਗਾ ਘੋੜੇ ਚੜ੍ਹਿਆ ਨੀ, ਭੈਣੇ ਲੰਘ ਜਾਊਂਗਾ ਘੋੜੇ ਚੜ੍ਹਿਆ ਨੀ। ਢਲ ਪਰਛਾਵੇਂ ਕੱਤਦੀ ਸੱਸੀ ਨੇ ਪੂਣੀਆਂ ਖੋਹ ਲਈਆਂ ਵੇ। ਢਲ ਪਰਛਾਵੇਂ ਕੱਤਦੀ ਸੱਸੀ ਨੇ ਪੂਣੀਆਂ ਖੋਹ ਲਈਆਂ ਵੇ। ਵੇ ਅੰਮਾ ਜਾਇਆ।